ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਨਾ ਬਾਂਹ ਤੇ ਕਾਟ ਪਾਉਣੀ ਦੱਸਾਂਗੇ। ਅੱਗੇ ਆਪਾਂ ਵੀ ਕਾਟ ਪਾਉਣ 'ਚ ਤੁਹਾਨੂੰ ਆਪਾਂ ਹਰ ਇੱਕ ਭੈਣ ਨੂੰ ਬਹੁਤ ਮੁਸ਼ਕਲ ਆਉਂਦੀ ਹੈਗੀ ਵੀ ਆਪਾਂ ਕਿੰਨੇ ਇੰਚ ਤੇ ਪਾਈਏ, 3 ਇੰਚ ਤੇ ਪਾਈਏ, 3.5 ਇੰਚ ਤੇ ਪਾਈਏ। ਇਹ ਵਾਲੀ ਕਾਟ ਦਾ ਤੁਹਾਨੂੰ ਆਪਾਂ ਸੌਖਾ ਜਿਹਾ ਤਰੀਕਾ ਦੱਸਾਂਗੇ, ਬਿਲਕੁਲ ਹੀ ਆਸਾਨ ਦਾ। ਤੁਸੀਂ ਵੀ ਮਿਣ ਕੇ ਨਾ ਇਸ ਤਰ੍ਹਾਂ ਤੇ ਕਾਟ ਪਾ ਸਕਦੇ ਹੋਗੇ। ਤੇ ਕਈ ਵਾਰੀ ਆਪਾਂ ਤੋਂ ਜਦੋਂ ਇਸ ਤਰ੍ਹਾਂ ਕਾਟ ਪਾਉਣ ਲੱਗਦੇ ਆ, ਆਪਾਂ ਤੋਂ ਕਈ ਵਾਰੀ ਵੀ ਇਹ ਕਾਟ ਸਹੀ ਪੈਂਦੀ ਨਹੀਂ ਹੈਗੀ। ਤੁਹਾਨੂੰ ਆਪਾਂ ਇੱਕ ਇਹੋ ਜਿਹਾ ਤਰੀਕਾ ਦੱਸਦੇ ਹਾਂ ਜਿਹਦੇ ਨਾਲ ਬਿਲਕੁਲ ਜਿਹੜੀ ਕਾਟ ਹੈਗੀ ਬਾਂਹ ਦੀ ਬਿਲਕੁਲ ਸਹੀ ਪਊਗੀ। ਤੇ ਤੁਹਾਨੂੰ ਆਪਾਂ ਦੱਸ ਦਿਆਂਗੇ। ਪਹਿਲਾਂ ਨਾ ਆਪਾਂ ਜਾਣੀ ਕਿ ਜਿਵੇਂ ਆਪਣੇ ਆਹ ਵਾਲੀ ਦੇਖੋ ਜੀ, ਚਾਰ ਤਹਿ ਦੇ ਵਿੱਚ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਰੱਖ ਲਿਆ। ਇਹ ਆਪਣਾ ਦੋਨਾਂ, ਦੇਖੋ ਜੀ, ਦੋਨਾਂ ਬਾਹਾਂ ਦਾ ਕੱਪੜਾ ਇਕੱਠਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕੀਤਾ ਗਾ। ਦੇਖੋ ਜੀ, ਦੂਹਰਾ ਕਰ ਲਿਆ ਇਸ ਤਰ੍ਹਾਂ। ਦੂਹਰਾ ਕਰਕੇ ਤੇ ਹੁਣ ਨਾ ਆਪਾਂ ਪਹਿਲਾਂ ਆਪਾਂ ਇੱਥੋਂ ਹੀ ਨਹੀਂ ਆਪਾਂ ਕਾਟ ਪਾਉਣ ਲੱਗਦੇ। ਪਹਿਲਾਂ ਆਪਾਂ ਨਾ ਅੱਧਾ ਕੁ ਇੰਚ ਕੱਪੜਾ, ਜਾਣੀ ਕਿ ਆਹ ਦੇਖੋ ਜੀ, ਇੱਥੇ ਘਾਟ ਵੱਧ ਜੀ ਹੁੰਦੀ ਜਿਹੜੀ, ਇਹ ਨਿਕਲ ਜੂਗੀ। ਵੀ ਆਪਾਂ ਇੱਥੋਂ ਨਾ ਥੋੜਾ ਜਿਹਾ ਕੱਪੜਾ ਇੱਥੇ ਨਿਸ਼ਾਨ ਲਾ ਲੈਣੇ ਆਪਾਂ ਸਿੱਧਾ। ਤੁਸੀਂ ਸਕੇਲ ਦੇ ਨਾਲ ਵੀ ਲਾ ਸਕਦੇ ਹੋ, ਆਪਾਂ ਇੰਚੀ ਟੇਪ ਦੇ ਨਾਲ ਹੀ ਲਾ ਲਿਆ। ਇਸ ਤਰ੍ਹਾਂ ਸਿੱਧਾ, ਬਿਲਕੁਲ ਸਿੱਧਾ ਇਸ ਤਰ੍ਹਾਂ ਨਾ ਨਿਸ਼ਾਨ ਲਾ ਲਿਓ। ਇਹਦੇ ਨਾਲ ਆਪਾਂ ਨੂੰ ਇਹ ਨਿਸ਼ਾਨ ਤੁਸੀਂ ਜ਼ਰੂਰ ਲਾਇਓ, ਜਿਹੜਾ ਇਹ ਵਾਲਾ ਨਿਸ਼ਾਨ ਆ ਨਾ, ਇੰਨਾ ਤੁਸੀਂ ਜਾਣੀ ਕਿ ਆਪਣੀ ਜਿਹੜੀ ਵਾਧ ਘਾਟ ਜੀ ਉਹ ਨਿਕਲ ਜਾਂਦੀ। ਜੇ ਤੁਹਾਡੀ ਜਾਣੀ ਕਿ ਜਮਾ ਬਿਲਕੁਲ ਸਹੀ ਕੱਪੜਾ ਤਾਂ ਕੀ ਕਹਿਣਾ, ਵੈਸੇ ਤੁਸੀਂ ਇਸ ਤਰ੍ਹਾਂ ਇਹ ਵਾਲਾ ਨਿਸ਼ਾਨ ਲਾ ਲਿਓ। ਲਾ ਕੇ ਤੇ ਉਸ ਤੋਂ ਬਾਅਦ ਨਾ ਇੱਥੋਂ 3.5 ਇੰਚ ਤੇ ਫਿਰ ਨਿਸ਼ਾਨ ਲਾ ਲਿਓ। ਇੱਧਰਲੀ ਸਾਈਡ ਇੱਥੇ 3.5 ਇੰਚ ਤੇ ਨਿਸ਼ਾਨ ਲਾ ਲਿਆ ਤੇ 3.5 ਇੰਚ ਤੇ ਹੀ ਨੀਚੇ ਇੱਧਰ ਇਸ ਤਰ੍ਹਾਂ ਲਾ ਲਿਓ। ਫਿਰ ਇਹਨੂੰ ਨਿਸ਼ਾਨ ਨੂੰ ਇੱਕ ਦੂਜੇ ਨਾਲ ਇਸ ਤਰ੍ਹਾਂ ਮਿਲਾ ਲਿਓ। ਜਿਹੜਾ ਆਪਾਂ 3.5 ਇੰਚ ਦੇ ਉੱਪਰ ਨਿਸ਼ਾਨ ਲਾਇਆ ਨਾ, ਇਹਨੂੰ ਇੱਕ ਦੂਜੇ ਨਾਲ ਇਸ ਤਰ੍ਹਾਂ ਮਿਲਾ ਲਾਂਗੇ। ਇਹ ਨਿਸ਼ਾਨ ਆਪਾਂ ਮਿਲਾ ਲਿਆ। ਹੁਣ ਉਸ ਤੋਂ ਬਾਅਦ ਨਾ ਆਪਾਂ ਜਾਣੀ ਕਿ ਇੱਥੇ ਪੌਣਾ ਇੰਚ, ਜਾਣੀ ਕਿ ਜਿੱਥੇ ਆਪਾਂ ਉਹ ਕਰਨਾਗਾ, ਜਾਣੀ ਕਿ ਆ ਦੇਖੋ ਜੀ, ਇੱਥੇ ਸੀਨ ਲਾਉਣੀ ਹੈਗੀ, ਪੌਣਾ ਕੁ ਇੰਚ ਆਪਾਂ ਜਾਣੀ ਕਿ ਇੱਥੇ ਆਪਾਂ ਛੱਡ ਲੈਣੀ ਹੈ। ਇਹ ਆਪਣਾ ਨਾ 8.5 ਇੰਚ ਹੈਗਾ ਕੱਪੜਾ, 8.5, 0.75 ਇੰਚ ਹੈ, 0.75 9 ਇੰਚ ਹੈਗਾ ਇਹ, 8.5 ਤੋਂ ਥੋੜਾ ਜਿਹਾ ਮਾਮੂਲੀ ਜਿਹਾ ਜ਼ਿਆਦਾ ਇਹ। ਤੇ ਆ ਦੇਖੋ ਜੀ, ਹੁਣ ਨਾ ਆਪਾਂ ਇੱਥੇ 8 ਇੰਚ ਹੋ ਗਿਆ ਆਪਣਾ। ਇੱਥੇ ਆਹ ਨਿਸ਼ਾਨ ਆਪਣਾ 8 ਇੰਚ ਤੇ ਆ ਗਿਆ। 8 ਇੰਚ ਦਾ ਯਾਨੀ ਕਿ ਤੁਸੀਂ ਹਾਫ ਕਰ ਲਿਓ ਇਸ ਤਰ੍ਹਾਂ। ਇੰਚੀ ਟੇਪ ਨੂੰ ਤੁਸੀਂ ਇਸ ਤਰ੍ਹਾਂ ਰੱਖ ਕੇ ਵੀ ਇਸ ਤਰ੍ਹਾਂ ਵੀ ਕਰ ਸਕਦੇ ਹੋ, ਇਹਨੂੰ ਇਸ ਤਰ੍ਹਾਂ ਦੂਹਰਾ ਕਰ ਲਿਓ। ਦੂਹਰਾ ਕਰਕੇ ਜਿਹੜਾ 8 ਵਾਲਾ ਨਿਸ਼ਾਨ ਇਸ ਤਰ੍ਹਾਂ ਇਹਦੇ ਨਾਲ ਇਸ ਤਰ੍ਹਾਂ ਕਰ ਲਿਓ। ਦੂਹਰਾ ਕਰਕੇ ਤੇ ਇਹਦੇ ਇੱਕ ਨਿਸ਼ਾਨ ਇੱਥੇ ਲਾ ਦਿਓ। ਇਸ ਤਰ੍ਹਾਂ ਹੀ ਇੱਧਰ ਕਰ ਲਿਓ ਤੁਸੀਂ। ਯਾਨੀ ਕਿ ਪਹਿਲਾਂ ਆਪਾਂ ਲਾਇਆ ਇਹ ਪੌਣੇ ਇੰਚ ਤੇ ਨਿਸ਼ਾਨ, ਫਿਰ ਉਸ ਤੋਂ ਬਾਅਦ ਯਾਨੀ ਕਿ ਇਹ 8 ਇੰਚ ਤੋਂ ਜਿਹੜਾ 8 ਇੰਚ ਹੈਗਾ, ਵੇਖੋ ਜੀ, ਆਪਣੇ ਇੱਥੇ 8 ਇੰਚ ਹੁੰਦਾ, 8 ਇੰਚ ਦਾ ਇੱਥੋਂ ਅੱਧ ਕਰ ਲਾਂਗੇ ਆਪਾਂ ਇਸ ਤਰ੍ਹਾਂ। ਤੁਸੀਂ ਦੇਖ ਲਿਓ, ਜੇ ਤੁਹਾਡਾ 9 ਇੰਚ ਹੈਗਾ ਤਾਂ ਤੁਸੀਂ 4.5 ਤੇ ਵੀ ਨਿਸ਼ਾਨ ਲਾ ਸਕਦੇ ਹੋ। ਆਪਾਂ ਇਹ ਫੋਲਡ ਕਰਕੇ ਦੇਖੋ ਜੀ, 4 ਤੇ ਨਿਸ਼ਾਨ ਲਾ ਲਿਆ। ਹੁਣ ਇਹ ਦੋਨਾਂ ਨਿਸ਼ਾਨਾਂ ਨੂੰ ਆਪਸ ਵਿੱਚ ਇਸ ਤਰ੍ਹਾਂ ਮਿਲਾ ਲਾਂਗੇ।
ਇਹਨਾਂ ਦੋਨਾਂ ਨਿਸ਼ਾਨਾਂ ਨੂੰ ਸਾਹਮਣੇ ਸਾਹਮਣੇ ਜਿਹੜੇ ਨਿਸ਼ਾਨ ਨੇ, ਇਹਨਾਂ ਨੂੰ ਇਸ ਤਰ੍ਹਾਂ ਆਪਸ ਵਿੱਚ ਇਸ ਤਰ੍ਹਾਂ ਮਿਲਾ ਲਾਂਗੇ। ਮਿਲਾ ਕੇ ਤੇ ਫਿਰ ਆਪਾਂ ਇਸ ਤਰ੍ਹਾਂ ਇਹਨੂੰ ਯਾਨੀ ਕਿ ਜਿਵੇਂ ਆ 3.5 ਇੰਚ ਹੈਗਾ, 3.5 ਇੰਚ ਦਾ ਆਪਾਂ ਫਿਰ ਇਸ ਤਰ੍ਹਾਂ ਹਾਫ ਕਰ ਲਾਂਗੇ। ਇੱਥੇ ਇੱਕ ਨਿਸ਼ਾਨ ਇੱਥੇ ਲਾ ਦਾਂਗੇ ਆਪਾਂ 3.5 ਤੇ ਇਹਦੇ ਵਿਚਕਾਰ। ਪਹਿਲਾਂ ਆਪਾਂ ਯਾਨੀ ਕਿ ਆ ਦੇਖੋ ਜੀ, ਪਹਿਲਾਂ ਆਪਾਂ ਇਹ 3.5 ਜਿਹੜਾ ਲਾਇਆ ਹੈ, 3.5 ਇੰਚ ਤੇ ਇਸ ਤਰ੍ਹਾਂ ਜਿਹੜਾ ਆਪਾਂ ਇਹ ਨਿਸ਼ਾਨ ਲਾਇਆ, ਆਹ ਵਾਲਾ ਨਿਸ਼ਾਨ ਅੱਧ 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 ਕਰਕੇ 4 ਇੰਚ ਇੱਧਰ ਹੀ ਹੈ, 4 ਇੰਚ ਹੀ ਆਪਣਾ ਇੱਧਰ ਹੈਗਾ ਕੱਪੜਾ, 4-4 ਇੰਚ ਛੱਡ ਕੇ ਆਪਾਂ ਇਹ ਨਿਸ਼ਾਨ ਲਾ ਲਿਆ। ਉਸ ਤੋਂ ਬਾਅਦ ਇਹ ਪਹਿਲਾਂ ਤਾਂ ਇਹਦਾ ਅੱਧ ਕੀਤਾ ਆਹ ਵਾਲੀ ਦਾ, ਫਿਰ ਹੁਣ ਆਪਾਂ ਇਹਦਾ ਅੱਧ ਕਰਤਾ, ਇੱਥੇ ਹਾਫ ਤੇ ਨਿਸ਼ਾਨ ਲਾਤਾ। ਇਸ ਤੋਂ ਬਾਅਦ ਆਪਾਂ ਯਾਨੀ ਕਿ ਇੱਧਰੋਂ ਜਿਹੜੀ ਸਾਈਡ ਬੰਦ ਆ ਰੱਖ ਦੀ, ਉਧਰੋਂ ਆਪਾਂ ਪੌਣੇ ਇੰਚ ਤੇ ਇੱਕ ਪੌਣੇ ਕੁ ਇੰਚ ਤੇ ਨਿਸ਼ਾਨ ਲਾ ਲਾਂਗੇ। ਇੱਥੇ ਪੌਣੇ ਇੰਚ ਤੇ ਆਪਾਂ ਫਿਰ ਨਿਸ਼ਾਨ ਲਾ ਲਾਂਗੇ। ਆ ਦੇਖੋ ਜੀ, ਹੁਣ ਨਾ ਆਪਾਂ ਤੁਸੀਂ ਕਰੋਗੇ ਇਸ ਤਰ੍ਹਾਂ। ਆ ਦੇਖੋ ਜੀ, ਇਹਨੂੰ ਨਾ ਤੁਸੀਂ ਪਹਿਲਾਂ ਆਪਾਂ ਆਹ ਵਾਲੇ ਨਿਸ਼ਾਨ ਤੋਂ ਜਿਹੜਾ ਆਹ ਵਾਲਾ ਨਿਸ਼ਾਨ ਆਪਣਾ ਇਸ ਤਰ੍ਹਾਂ ਲਈ ਆਵਾਂਗੇ ਇਹਦੇ ਨਾਲ, ਫਿਰ ਇਹਨੂੰ ਇਹਦੇ ਨਾਲ ਇਸ ਤਰ੍ਹਾਂ ਲਈ ਇੱਧਰ ਨੂੰ ਜੀ ਇਸ ਤਰ੍ਹਾਂ, ਫਿਰ ਇਸੇ ਨਿਸ਼ਾਨ ਨੂੰ ਇਸ ਤਰ੍ਹਾਂ ਕਰਕੇ ਆਪਾਂ ਆਹ ਨਿਸ਼ਾਨ ਦੇ ਨਾਲ ਮਿਲਾ ਲਿਆ। ਆ ਦੇਖੋ ਜੀ, ਇੱਥੋਂ ਆਪਣੀ ਐਂ ਹੋ ਗਈ ਇਹ ਕਾਟ। ਹੁਣ ਆਪਾਂ ਲਵਾਂਗੇ ਇੱਥੋਂ ਯਾਨੀ ਕਿ ਪੌਣਾ ਕੁ ਇੰਚ ਲੈ ਲਾਂਗੇ ਆਪਾਂ। ਇੱਥੋਂ ਲੈ ਲਓ ਤੁਸੀਂ ਆਹ ਵਾਲੇ ਨਿਸ਼ਾਨ ਤੋਂ ਅੱਧ ਤੋਂ, ਇੱਥੋਂ ਪੌਣੇ ਕੁ ਇੰਚ ਦੇ ਉੱਤੇ ਇਸ ਤਰ੍ਹਾਂ ਇਹਨੂੰ ਹੁਣ ਆਪਾਂ ਤੁਹਾਨੂੰ ਇਹਦੀ ਕਾਟ ਪਾਉਣੀ ਹੈਗੀ। ਆ ਦੇਖੋ ਜੀ, ਪਹਿਲਾਂ ਆਪਾਂ ਇਸ ਤਰ੍ਹਾਂ ਥੋੜ੍ਹੀ ਜਿਹੀ ਆਪਾਂ ਇੱਥੋਂ ਥੋੜ੍ਹਾ ਜਿਹਾ ਆਪਾਂ ਇੱਧਰ ਨੂੰ ਕਰਤਾ, ਇੱਥੋਂ ਇਸ ਤਰ੍ਹਾਂ। ਹੁਣ ਆਪਾਂ ਪਹਿਲਾਂ ਜਿਹੜੀ ਆਪਾਂ ਪਹਿਲਾਂ ਕਾਟ ਪਾਉਣੀ ਆ, ਆਪਾਂ ਆਹ ਵਾਲੀ ਚੀਜ਼ ਕੱਟਣੀ ਹੈ ਪਹਿਲਾਂ ਆਪਾਂ ਇੱਥੋਂ। ਇਸ ਤਰ੍ਹਾਂ ਕੱਟ ਲਿਆ। ਹੁਣ ਇਹਨੂੰ ਨਾ ਆਪਾਂ ਆਹ ਵਾਲਾ ਚੀਜ਼ ਕੱਟ ਲਾਂਗੇ ਜਿਹੜਾ ਆਪਾਂ ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਕਾਟ ਪੈ ਗਈ ਨਾ ਪੂਰੀ ਵਧੀਆ। ਇਸ ਤਰ੍ਹਾਂ ਹੀ ਤੁਸੀਂ ਵੀ ਇਸ ਤਰ੍ਹਾਂ ਹੀ ਕਾਟ ਪਾ ਸਕਦੇ ਹੋਗੇ ਤੇ ਬਿਲਕੁਲ ਪ੍ਰੋਪਰ ਬਣ ਪੈ ਗਈ। ਜੇ ਤੁਹਾਨੂੰ ਆਪਾਂ ਨੂੰ ਰੋਜ਼ ਐਂ ਲੱਗਦਾ ਵੀ ਆਪਾਂ ਰੋਜ਼ ਨਿਸ਼ਾਨ ਲਾਈਏ ਇੱਦਾਂ ਔਖਾ ਗਾ, ਤੁਸੀਂ ਕੋਈ ਯਾਨੀ ਕਿ ਆਪਣੇ ਘਰੇ ਕਾਰਡ ਹੁੰਦਾ ਗਾ, ਕੋਈ ਵੀ ਕੋਈ ਕਾਰਡ ਯਾਨੀ ਕਿ ਕੋਈ ਪੇਪਰ ਹੁੰਦਾ ਗਾ, ਉਹਦੇ ਉੱਤੇ ਇਸ ਤਰ੍ਹਾਂ ਪਹਿਲਾਂ ਆਪਣੀ ਕਾਟ ਪਾ ਕੇ ਰੱਖ ਲਓ, ਪੇਪਰ ਨਾਲ ਪੇਪਰ ਦੇ ਉੱਤੇ ਕਾਟ ਪਾ ਕੇ ਰੱਖ ਕੇ ਤੇ ਆਪਣੀ ਯਾਨੀ ਕਿ ਉਹਦੇ ਆਪਣੀ ਆਪਣੀ ਸ਼ਰਟ ਦੇ ਉੱਪਰ ਰੱਖ ਲਓ ਤੇ ਰੱਖ ਕੇ ਵੀ ਇਸ ਤਰ੍ਹਾਂ ਪਾ ਸਕਦੇ ਹੋਗੇ।
ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। ਤੇ thank you once again, bye bye.